ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਨਾਲ ਇੱਕ ਗੁਰਸਿੱਖ ਪਰਿਵਾਰ ਦੀ ਦਾਸਤਾਨ ਸੁਣਾਉਂਦੇ ਹਾਂ, ਜੋ ਕਿ ਸਵੇਰੇ ਉੱਠ ਕੇ ਸਿੰਘ ਸਿੰਘਣੀ ਇੱਕ ਦੂਜੇ ਨੂੰ ਰਾਤ ਦਾ ਆਇਆ ਸੁਪਨਾ ਇਸ ਤਰ੍ਹਾਂ ਦੱਸਦੇ ਹਨ। ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਅੱਜ ਰਾਤ ਮੈਂ ਸੁਪਨਾ ਡਿੱਠਾ, ਸੁਪਨੇ 'ਚ ਕਲਗੀ ਧਾਰ ਮੈਂ ਡਿੱਠਾ। ਅੱਜ ਰਾਤ ਮੈਂ ਸੁਪਨਾ ਡਿੱਠਾ, ਸੁਪਨੇ 'ਚ ਕਲਗੀ ਧਾਰ ਮੈਂ ਡਿੱਠਾ। ਹੱਥ ਜੋੜ ਨਮਸਕਾਰ ਮੈਂ ਕੀਤੀ ਸੱਚੇ ਸਿਰਜਣਹਾਰ ਨੂੰ, ਤੀ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਏਦਾਂ ਮੈਂ ਤੱਕਿਆ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਰਾਤੀਂ ਆਇਆ ਸੁਪਨਾ ਅਚਾਨਕ, ਮੈਂ ਸੀ ਦੇਖਿਆ ਬਾਬਾ ਨਾਨਕ। ਰਾਤੀਂ ਆਇਆ ਸੁਪਨਾ ਅਚਾਨਕ, ਮੈਂ ਸੀ ਦੇਖਿਆ ਬਾਬਾ ਨਾਨਕ। ਹੱਥ ਜੋੜ ਨਮਸਕਾਰ ਮੈਂ ਕੀਤੇ ਸੱਚੇ ਪਰਵਰਦਗਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਲੱਗਾ ਹੋਇਆ ਦੀਵਾਨ ਉਸ ਦਾ ਡਿੱਠਾ ਤੜਕੇ ਤੜਕੇ ਸੀ। ਲੱਗਾ ਹੋਇਆ ਦੀਵਾਨ ਉਸ ਦਾ ਡਿੱਠਾ ਮੈਨੇ ਤੜਕੇ ਸੀ। ਪੰਜ ਪਿਆਰੇ ਅੱਗੇ ਖੜੇ, ਹੱਥ ਵਿੱਚ ਖੰਡੇ ਫੜ ਕੇ ਸੀ। ਪੰਜ ਪਿਆਰੇ ਅੱਗੇ ਖੜੇ, ਹੱਥ ਵਿੱਚ ਖੰਡੇ ਫੜ ਕੇ ਸੀ। ਨਮਸਕਾਰਾਂ ਕਰਦੇ ਮੈਂ ਡਿੱਠੇ ਸੱਚੇ ਉਸ ਕਰਤਾਰ ਨੂੰ, ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਸ਼ਹਿਰ ਨਨਕਾਣਾ ਸੀ, ਸਾਥ ਮਰਦਾਨਾ ਸੀ। ਸ਼ਹਿਰ ਨਨਕਾਣਾ ਸੀ, ਸਾਥ ਮਰਦਾਨਾ ਸੀ। ਤੱਕਿਆ ਮੈਂ ਉੱਥੇ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ? ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ, ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ?
ਅਨੰਦਪੁਰ ਸਾਹਿਬ ਸੀ, ਹੱਥ ਵਿੱਚ ਬਾਜ ਸੀ। ਅਨੰਦਪੁਰ ਸਾਹਿਬ ਸੀ, ਹੱਥ ਵਿੱਚ ਬਾਜ ਸੀ। ਦੇਖਿਆ ਮੈਂ ਏਦਾਂ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਮੱਝਾਂ ਉਹ ਚਾਰਦਾ ਸੀ, ਰੂਪ ਕਰਤਾਰ ਦਾ ਸੀ। ਮੱਝਾਂ ਉਹ ਚਾਰਦਾ ਸੀ, ਰੂਪ ਕਰਤਾਰ ਦਾ ਸੀ। ਨਾਗ ਵੀ ਛਾਵਾਂ ਕਰਦਾ, ਦੇਖਿਆ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਤੱਕਿਆ ਮੈਂ ਏਦਾਂ ਸਿਰਜਣਹਾਰ ਨੂੰ ਤੇ ਤੂੰ ਕੀ ਤੱਕਿਆ, ਤੂੰ ਕੀ ਤੱਕਿਆ। ਚਾਹੇ ਡਿੱਠਾ ਬਾਬਾ ਨਾਨਕ, ਚਾਹੇ ਕਲਗੀਆਂ ਵਾਲਾ ਸੀ। ਚਾਹੇ ਡਿੱਠਾ ਬਾਬਾ ਨਾਨਕ, ਚਾਹੇ ਕਲਗੀਆਂ ਵਾਲਾ ਸੀ। ਸੁਪਨਾ ਦੇਖ ਕੇ ਰਾਤੀ ਸਾਡਾ ਮਨ ਹੋਇਆ ਮਤਵਾਲਾ ਸੀ। ਸੁਪਨਾ ਦੇਖ ਕੇ ਰਾਤੀ ਸਾਡਾ ਮਨ ਹੋਇਆ ਮਤਵਾਲਾ ਸੀ। ਦੋਹਾਂ ਨੇ ਦੇਖਿਆ ਏਦਾਂ, ਦੋਹਾਂ ਨੇ ਦੇਖਿਆ ਸਿਰਜਣਹਾਰ ਨੂੰ, ਇਹੋ ਤੱਕਿਆ, ਇਹੋ ਤੱਕਿਆ। ਦੋਹਾਂ ਨੇ ਦੇਖਿਆ ਸਿਰਜਣਹਾਰ ਨੂੰ, ਇਹੋ ਤੱਕਿਆ, ਇਹੋ ਤੱਕਿਆ। ਦੋਖਿਆਂ ਨੇ ਦੋਹਾਂ ਨੇ ਦੇਖਿਆ ਸਿਰਜਣਹਾਰ ਨੂੰ, ਇਹੋ ਤੱਕਿਆ, ਇਹੋ ਤੱਕਿਆ। ਦੇਖਿਆ ਮੈਂ ਸਿਰਜਣ ਸੱਚੇ ਹਾਰ ਨੂੰ, ਇਹੋ ਤੱਕਿਆ, ਇਹੋ ਤੱਕਿਆ। ਦੇਖਿਆ ਮੈਂ ਸੱਚੀ ਸਰਕਾਰ ਨੂੰ, ਇਹੋ ਤੱਕਿਆ, ਇਹੋ ਤੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।